ਹਾਂਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਮੈਂ ਸਾਰੀਆਂ ਭੈਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਸਾਡੇ ਛੋਟੇ ਸੱਦੇ ਤੇ ਪ੍ਰੋਗਰਾਮ 'ਚ ਸ਼ਾਮਲ ਹੋਈਆਂ ਨੇ। ਇਹ ਇਕੱਲੇ ਪ੍ਰੋਗਰਾਮ ਇਹ ਹਰ ਇੱਕ ਪ੍ਰੋਗਰਾਮ ਤੇ ਜਦੋਂ ਵੀ ਅਸੀਂ ਸੱਦਾ ਦਿੰਦੇ ਹਾਂ, ਨਾਲ ਆ ਕੇ ਖੜਦੇ ਨੇ। ਤੇ ਅਗਲੀ ਵਾਰ ਮੈਂ ਵਿਸ਼ਵਾਸ ਦਿਵਾਉਣਾ, ਐਦੂ ਵਧੀਆ ਤਰੀਕੇ ਨਾਲ ਅਸੀਂ ਪ੍ਰੋਗਰਾਮ ਕਰਾਂਗੇ। ਸੱਭਿਆਚਾਰ ਤੇ ਸਾਰੀਆਂ ਜਿਹੜੀ ਕੋਈ ਪੁਰਾਣੀਆਂ ਵਿਰਸਾ ਸਾਰਾ ਉਹਨੂੰ ਦੁਬਾਰੇ ਜਾਗਰੂਕ ਲਿਆਵਾਂਗੇ ਤੇ ਜਿਹੜਾ ਵੀ ਕੋਈ ਅੱਗੇ ਜਿਹੜੀ ਇਹਨਾਂ ਦੀ ਭੈਣਾਂ ਦੀ ਡਿਮਾਂਡ ਹੋਊ, ਉਸੇ ਤਰੀਕੇ ਅਸੀਂ ਪ੍ਰੋਗਰਾਮ ਰੱਖਾਂਗੇ। ਧੰਨਵਾਦ।
ਬਸ।
ਚੱਲ।
ਲੈ ਬੋਲ ਦੇ,
ਬੋਲ ਦੇ,
ਸਰਪੰਚ ਦਾ ਧੰਨਵਾਦ
ਲੈ ਬੋਲ ਦੇ,
ਕਹਦੇ ਵਧੀਆ
ਕਰਦੇ।
ਲੈ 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 ਸਰਪੰਚ।
ਪ੍ਰੋਗਰਾਮ ਆ, ਕਹਿ ਦੇ ਕੁਛ ਨਾ ਕੁਛ।
ਵੀ ਸਰਪੰਚ ਸਾਹਿਬ ਨੇ ਵਧੀਆ ਪ੍ਰੋਗਰਾਮ ਕੀਤਾ, ਅਸੀਂ ਧੰਨਵਾਦ ਕਰਦੇ ਹਾਂ।
ਮੈਂ ਪਰਾਂ ਹੋ ਜਾ।
ਅਸੀਂ ਸਾਡੇ ਪਿੰਡ 'ਚ ਅੱਜ ਸੱਭਿਆਚਾਰਕ ਤੀਆਂ ਦਾ ਪ੍ਰੋਗਰਾਮ ਹੋਇਆ। ਅਸੀਂ ਸਾਡੇ ਸੂਝਵਾਨ ਨੇਤਾ ਸਾਡੇ ਸਰਪੰਚ ਸਤਨਾਮ ਸਿੰਘ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਸਾਡੇ ਪਿੰਡ 'ਚ ਵੱਧ ਤੋਂ ਵੱਧ ਪ੍ਰੋਗਰਾਮ ਹੁੰਦੇ ਨੇ। ਸਾਰਾ ਪਿੰਡ ਪੂਰੀ ਪਰਿਵਾਰਕ ਸਾਂਝ ਵਾਂਗੂ ਪਿੰਡ 'ਚ ਮੇਲੇ ਮਨਾਉਂਦਾ। ਇਹ ਤੀਆਂ ਤਿਉਹਾਰ ਅੱਜ ਸਾਡੀਆਂ ਧੀਆਂ ਭੈਣਾਂ ਹੱਸ ਖੇਡ ਰਹੀਆਂ ਨੇ, ਬਹਾਨੇ ਨਾਲ ਧੀਆਂ ਭੈਣਾਂ ਸਾਡੀਆਂ ਇਕੱਠੀਆਂ ਹੋ ਗਈਆਂ ਨਾ, ਅਸੀਂ ਇਸ ਨਾਲ ਪਰਿਵਾਰਕ ਸਾਂਝ ਵੱਧ ਰਹੀ ਹੈ। ਤੇ ਅਸੀਂ ਇੱਦਾਂ ਹੀ ਚਾਹੁੰਦੇ ਹਾਂ ਵੀ ਹਰੇਕ ਪਿੰਡ 'ਚ ਇੱਦਾਂ ਹੀ ਇਸੇ ਤਰ੍ਹਾਂ ਹੀ ਇਹ ਚੰਗੇ ਨੂੰ ਨੌਜਵਾਨ ਸੋ ਸੂਝਵਾਨ ਨੌਜਵਾਨ ਸਰਪੰਚੀਆਂ ਕਰਨ ਤੇ ਅਸੀਂ ਪਿੰਡਾਂ ਦਾ ਮੋਹ ਪਿਆਰ ਬਣਿਆ ਰਹੇ। ਧੰਨਵਾਦ ਜੀ।
ਮੈਨੂੰ ਤਾਂ ਐਂ ਸੀ ਮਹਾ।
ਓ ਬਾਈ, ਆਪਣਾ ਪਰਨੇ ਦਾ ਲੜ ਕਰੀ। ਮੈਂ ਲੌਂਗ ਲੈ ਕੇ ਕੁੱਟੀ
ਇਹਨੇ ਖਬਰਾਂ ਪਰਨਾ ਕਿਤੇ ਤੋਂ ਚੱਲ ਭਾਈ।
ਉਹ ਐਂ ਕਿਉਂ ਦਾ ਪਿੱਛੇ ਹੁੰਦਾ ਸਾਫ ਪਰਨਾ ਅੰਦਰ ਉਹੀ ਇੱਕ ਕਹੀ ਜਾਂਦਾ। ਜੇ ਲਿਬੜਿਆ ਹੁੰਦਾ ਫਿਰ ਕਹਿਦਾ ਵੀ ਲਿਬੜਿਆ ਹੋਇਆ। ਲਓ ਜੀ, ਮੈਦੇ ਦੀਆਂ ਤੀਆਂ ਵਾਸਤੇ ਤੇ ਕੁੜੀਆਂ ਵਾਸਤੇ ਚੱਲ ਰਹੇ ਨੇ ਬਤੌੜ, ਅੱਜ ਕੱਢੀ ਜਾਂਦੇ ਆਪਾਂ। ਬਾਕੀ ਫਿਰ ਲੈਬ ਦਿਖਾਵਾਂਗੇ ਤੁਹਾਨੂੰ। ਲੈ ਇੱਕ ਹੋਰ ਆ ਗਿਆ ਆਪਣਾ ਬੰਦਾ।
ਲੌਂਗ ਲਾਚੀਆਂ ਕੁੱਟਣ ਵਾਲੇ।
ਉਹ ਦੇਖ ਟਰਾਲੀ 'ਚ ਜਮੀ ਟਾਈਮ ਤੇ ਆਇਆ ਨਾ ਓਏ, ਸਵੇਰ ਦਾ ਆਈ ਨਹੀਂਗਾ ਉਰੇ।
ਉੱਥੇ ਬਸ ਤੂੰ ਉੱਥੋਂ ਭੱਜੇ, ਮੈਂ ਤਾਂ ਹੁਣ ਆਇਆ।
ਕਿੱਥੋਂ ਆਇਆ?
ਜਿੱਥੋਂ ਤੂੰ ਆਇਆ।
ਮੈਂ ਤਾਂ ਬਾਰਾਂ ਵਜੇ ਆ ਗਿਆ ਸੀ ਦੁਬਾਰੇ ਮੁੜ ਕੇ ਉਰੇ।
ਤੂੰ ਕਿੱਥੋਂ ਆਇਆ ਭਲਾ ਐ ਦੱਸ ਪਹਿਲਾਂ।
ਮੈਂ ਲਹਿਰੇ ਤੋਂ ਆਇਆ।
ਉੱਥੋਂ ਮੈਂ ਆਇਆ ਮੀਟਿੰਗ ਤੋਂ। ਅਸੀਂ ਉੱਥੇ ਖੜ ਗਏ ਫਿਰ। ਤੂੰ ਪਹਿਲੀ ਭੱਜਿਆ ਉਹਦੀ ਜਦੋਂ ਖਤਮ ਹੋ ਗਈ।
ਹਾਂ, ਮੈਂ ਨਾਲ ਦੀ ਨਾਲ ਆ ਗਿਆ ਸੀ ਤਾਂ।